ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। 100 ਗਜ ਦੀ ਕੋਠੀ ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ। ਡਿਮਾਂਡ ਇਹਦੀ 22 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜੋ ਵੀ ਇਹ ਨਿਊ ਕੋਠੀ ਹੈ, ਜੋ ਵੀ ਇਹਦਾ ਕੰਮ ਰਹਿੰਦਾ ਹੈ, ਸੈਂਟਰੀ ਦਾ, ਬਿਜਲੀ ਦਾ ਕੰਮ ਇਹਦਾ ਕਰਾ ਕੇ ਦੇਣਗੇ। ਬਹੁਤ ਹੀ ਵਧੀਆ ਬਣੀ ਵੀ ਹੈ। ਰੰਗ ਰੋਗਨ ਜੋ ਰਹਿੰਦਾ ਹੈ ਕੋਈ ਵਿੱਚ, ਉਹ ਕਰਕੇ ਦੇਣਗੇ ਮਾਲਕ। ਜੋੜੀ ਪੱਲੇ ਦਾ ਕੰਮ ਹੋਇਆ ਵਾ ਤੇ ਵਿੰਡੋ ਜੋ ਵੀ ਸ਼ੀਸ਼ਾ ਰਹਿੰਦਾ ਉਹ ਕਰਕੇ ਦੇਣਗੇ। ਥੱਲੇ ਇਹਦੇ ਦੋ ਬੈੱਡਰੂਮ ਬਣੇ ਆ ਤੇ ਦੋ ਬਾਥਰੂਮ ਬਣੇ ਆ। ਆਹ ਸਾਹਮਣੇ ਬਾਥਰੂਮ ਆ ਗਿਆ ਜੀ ਇਹਦੇ। ਆਹ ਬਾਥਰੂਮ ਆ ਗਿਆ ਜੀ ਸਾਹਮਣੇ ਇਹਦੇ। ਬਾਥਰੂਮ ਦਾ ਵੀ ਟਾਇਲ ਦਾ ਕੰਮ ਵਧੀਆ ਹੋਇਆ ਜੀ। ਇੱਕ ਬਾਥਰੂਮ ਆ ਬੈੱਡਰੂਮ ਦੇ ਨਾਲ ਅਟੈਚ ਹੈ। ਬਹੁਤ ਹੀ ਵਧੀਆ ਕੰਮ ਹੋਇਆ ਵਾ, ਨਵੀਂ ਕੋਠੀ ਹੈ ਬਿਲਕੁਲ। 100 ਗਜ ਦੀ ਕੋਠੀ ਹੈ, ਸੁਰਖਪੀਰ ਰੋਡ। ਡਿਮਾਂਡ ਇਹਦੀ 22 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ, ਕੋਠੀ, ਪਲਾਟ, ਮਕਾਨ ਦਾ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਆਜੋ ਫਿਰ ਆਪਾਂ ਉੱਪਰਲਾ ਪੋਰਸ਼ਨ ਦਿਖਾਉਣੇ ਤੁਹਾਨੂੰ। ਉੱਪਰ ਵੀ ਇੱਕ ਬੈੱਡਰੂਮ ਤੇ ਬਾਥਰੂਮ ਤੇ ਕਿਚਨ ਬਣਿਆ ਵਾ। ਟਾਇਲ ਦਾ ਕੰਮ ਬਾਕੀ ਸਾਰਾ ਕੁਝ ਹੋਇਆ ਵਾ, ਰੰਗ ਰੋਗਨ ਜੋ ਵੀ ਕੁਝ ਰਹਿੰਦਾ ਉਹ ਕਰਕੇ ਦੇਣਗੇ ਮਾਲਕ। ਕਿਸੇ ਵੀਰ ਭਰਾ ਨੇ ਕਿਸੇ ਕਲੋਨੀ ਦੇ ਵਿੱਚ ਪਲਾਟ ਖਰੀਦਣਾ ਹੈ, ਮਕਾਨ ਖਰੀਦਣਾ ਹੈ, ਕੋਠੀ ਖਰੀਦਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਘੱਟ ਬਜਟ ਦੇ ਵਿੱਚ, ਮਹਿੰਗੇ ਬਜਟ 'ਚ, ਜਿੰਨੇ ਵਾਲੀ ਕੋਠੀ ਤੁਸੀਂ ਕਹੋਗੇ ਓਨੇ ਵਾਲੀ ਤੁਹਾਨੂੰ ਮਿਲ ਜੂਗੀ। ਕਿਸੇ ਵੀ ਕਲੋਨੀ ਦੇ ਵਿੱਚ ਪਲਾਟ ਖਰੀਦਣਾ ਹੈ, ਪਲਾਟ ਵੀ ਤੁਹਾਨੂੰ ਅਸੀਂ ਲੈ ਕੇ ਦੇਵਾਂਗੇ। ਆਜੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।